ਕੱਢ ਦੇ ਗਰੀ ਕੱਢ ਦੇ ਗਰੀ ਇਹ ਠੀਕ ਜਿਹੀ ਨਹੀਂ ਆ ਰਹੀ हां जी सामने देखना की नाम है सर अपना राजेंद्र कुमार सर कि इलाका है ਇਹ ਕਰਾਲੀ ਸਾਹਿਬ ਨੇ ਬੜਤਾ ਵੈਸੇ ਬਲਵੜਾ ਦੇ ਪਾਸ ਆਈ ਬਲਵੜਾ ਦੇ ਪਾਸ ਤਾਂ ਇਹ ਆਗ ਕਿਵੇਂ ਲੱਗੀ ਹੈ ਇਹ ਇਹ ਆਓ ਪਿੱਛੇ ਜ਼ਿੰਮੇਦਾਰੋਂ ਨੇ ਲਗਾ ਰੱਖੀ ਦੀ ਹਵਾ ਬਹੁਤ ਤੇਜ਼ ਸੀ ਉਹਨਾਂ ਨੇ ਮਤਲਬ ਲਗਾਈ ਤੋਂ ਆਗ ਪਰਾਲੀ ਕੋ ਪਕੜ ਗਈ ਆ ਕਿੰਨੇ ਵਜੇ ਇਹ ਘਟਨਾ ਇਹ ਇਸ ਸਵਾ 11 ਵਜੇ ਦੀ ਤਾਂ ਕਿਨੇ ਕਦੋਂ ਤੁਸੀਂ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਸਵਾ 11 ਵਜੇ ਸਵਾ 11 ਵਜੇ ਫੋਨ ਕੀਤਾ ਕਦੋਂ ਆਈ ਇਹ ਫਾਇਰ ਬ੍ਰਿਗੇਡ ਫਾਇਰ ਬ੍ਰਿਗੇਡ ਪੌਣੇ 3 ਵਜੇ ਆਈ 21 ਪੌਣੇ 3 ਵਜੇ ਉਸ ਵੇ ਪਾਣੀ ਕਮ ਤਾਂ ਉਹ ਥੋੜੇ ਜਿਹਾ ਚੜੀ ਚੜੀ ਗਈ ਬਰੋ ਪਾਣੀ ਲੋਕਲ ਆਈ ਆ ਉਹ ਵਾਲੀ ਨਹੀਂ ਉਹ ਵੀ ਪਟਿਆਲੇ ਸੇ ਆਈ ਨਾ ਕਿੰਨੀਆਂ ਗੱਡੀਆਂ ਹੁਣ ਤੱਕ ਪਹੁੰਚ ਚੁੱਕੀਆਂ ਚਾਰ ਆ ਗਈਆਂ ਠੀਕ ਹੈ ਤੇ ਕੋ ਕਾਰਨ ਕੀ ਹੈ ਤੁਹਾਨੂੰ ਲੱਗਦਾ ਮੇਨ ਤਾਂ ਇਹ ਹਵਾ ਹੀ ਹੈ ਦੇਖੋ ਹਵਾਏ ਕਾਰਨ ਜੋ ਜਿੰਦਰਾ ਅਗ ਲਗਾਤੇ ਆ ਖੇਤਮੇ ਉਸਕੇ ਕਾਰਨ ਨਹੀਂ ਆਈ ਅੱਛਾ ਤਾਂ ਕਿੰਨਾ ਨੁਕਸਾਨ ਤੁਹਾਨੂੰ ਲੱਗਦਾ ਹੋ ਗਿਆ ਤੁਹਾਨੂੰ ਨੁਕਸਾਨ ਕੋਈ 12 ਲੱਖ ਰੁਪਏ ਦਾ ਹੈ ਕਿਸ ਚੀਜ਼ ਦੀ ਫੈਕਟਰੀ ਸੀ ਇਹ ਗੱत्ता ਫੈਕਟਰੀ ਹੈ ਇਹ ਕਾਰਡਬੋਰਡ ਫੈਕਟਰੀ ਹੈ ਗੈਜ ਵਾਲਾ ਕਾਰਬਨ ਇੰਡਸਟਰੀ ਹੈ ਆਪਣੀ ਜੀ ਆਸ-ਪਾਸ ਕਿਸ ਨੂੰ ਅਪੀਲ ਨਹੀਂ ਕੀਤੀ ਪਈ ਸੀ ਕਿ ਤੁਸੀਂ ਕਿਥੇ ਅੱਗ ਨਾ ਲਾਓ ਪੱਗੱਤਾ ਫੈਕਟਰੀ ਹੈ ਸਾਨੂੰ ਅਪੀਲ ਤਾਂ ਕਾਹ ਕਰੀਏ ਪਤਾ ਉਹ ਅੱਗ ਲੱਗੇਗੀ ਮਤਲਬ ਪਿੱਛੇ

ਅਨਮਕੀ ਨਾਮ ਹੈ ਆਪਣਾ ਸੁਮਨ ਮਿੱਤਰ ਓਨਰ ਹੋ ਤੁਸੀਂ ਹਾਂਜੀ ਮੈਮ ਕੀ ਹੋਇਆ ਫੈਕਟਰੀ ਵਿੱਚ ਸਰ ਆਗ ਲੱਗ ਗਈ ਪਿੱਛੇ ਕਿਸਾਨੋ ਨੇ ਆਗ ਲਗਾਈ ਹੋਈ ਥੀ ਖੇਤੋਂ ਮੇਂ ਉਹ हवा एक रुख इसी तरफ का था तो तेज हवा की वजह से पराली में आग लगने से सारा कितने बजे की घटना मैम सर ये सवा ग्यारह बजे की और कितने बजे फायर ब्रिगेड आई है पौने तीन बजे फायर ब्रिगेड आई है कितने अभी तक गाड़ी आ चुकी है फायर ब्रिगेड की चार पांच पाँच गाड़िया तो कंट्रोल हो चुकी है आगे अभी भी रह रही है सर अभी फिर भी काफी हद तक कंट्रोल कर लिया गया है लेकिन अभी है फिर कितने का नुकसान आपको लग रहा है सर तेरह चौदह लाख का तो हो ही चुका है बाकी तो बाद में ही पता चलेगा ये तो जो मोटा मोटा दिख रहा तो है तो इलेक्ट्रॉनिक मशीनरी है।, है जैसे वायर्स हैं, ये सब कुछ तो बाद में ही पता चलेगा ना सर कोई आदमी कोई नहीं है तो हाँ जी लेबर थी पर फिर भी लेबर का बचाव हो गया तो के कोई आया था अभी तो अधिकारी जरूर साढ़े बारह कॉल गई ग्यारह पहले हमने बलबीड़ा कॉल किया ग्यारह हुई है तो लेकिन उन्होंने पहले कहते रहे की फायर ब्रिगेड भेज रहे हैं भेज रहे हैं साढ़े बारह बजे उनका एक उनको हमने जब दोबारा बार बार कॉल करने के बाद भी कोई नही कोई हेल्प पहुंची तो हमने दोबारा कॉल किया तो उनकी वर्डिंग थी कि ये एरिया हमारे अंडर नहीं आता आप नया गांव रामनगर बात कीजिए तब फिर मौके पे हमने सर को जैसे ही कॉल किया सर मौके पर एकदम पहुंच गए थे हेल्प के लिए लोकल के थे हेल्प मिली तो वालों के नहीं, नहीं किसान तो, नहीं तो, तो, तो सर आग लगाने के बाद हमने जो बल्कि पीछे के थे वो पीछे के बंदे भी हमने बल्कि बार बार उन्हें फोन किया वो ना तो कोई आया ना उन्होंने किसी तरह की कोई हेल्प करी है बल्कि वो मौके से उस टाइम वहाँ से भाग ही गए हैं फायर ब्रिगेड तक कितनी कवर हो चुकी है सर हो गई होंगी ग्यारह बारह गडियाँ हो गई हैं ਇਹ ਕਿਉਂਕਿ ਇੰਚਾਰਜ ਵੱਲੋਂ ਕੋਈ ਸਾਨੂੰ ਪਹਿਲ ਦਿੱਤੀ ਗਈ ਹੈ ਸੌਰੀ ਉਹ ਤੋਂ ਮਰੋ ਕੇ ਤੇ ਖੜੀ ਨਹੀਂ ਸਾਡੇ ਨਾਲ ਉਹ ਤਾਂ ਸਰ ਹੈਲਪ ਕਰ ਰਹੇ ਹੈ ਇਹ ਤਾਂ ਖੜੇ ਹੈ ਪੂਰੀ ਹੈਲਪ ਕਰ ਰਹੇ ਹੈ ਹਾਂਜੀ ਮਿੱਤਲ ਸਾਹਿਬ ਕਿੰਨਾ ਮੈਂ ਆਪਣਾ ਪਹਿਲਾ ਨਾਮ ਮੇਰਾ ਨਾਮ ਤਸੀਮ ਲਾਲ ਮਿੱਤਲ ਮੈਂ ਪੰਜਾਬ ਗੱਤਮਿਲ ਐਸੋਸੀਏਸ਼ਨ ਬਿੰਦਪੁਰ ਜਾਦਾ ਪ੍ਰਧਾਨ ਹਾਂ ਜੀ ਮੈਨੂੰ ਜਿਵੇਂ ਵੀ ਇਹਨਾਂ ਨੇ ਸੂਚਨਾ ਦਿੱਤੀ ਹੈ ਵੀ ਕਿ ਇਸ ਤਰ੍ਹਾਂ ਕਰਕੇ ਸਾਡੇ ਫੈਕਟਰੀ ਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਬੰਦੂ ਸਾਹਿਬ ਕਿੰਨਾ ਤੁਹਾਨੂੰ ਲੱਗਦਾ ਹੈ ਕਿ ਹੁਣ ਤੱਕ ਤੁਸੀਂ ਪ੍ਰਧਾਨ ਨੂੰ ਕਿੰਨਾ ਨੁਕਸਾਨ ਤੁਹਾਨੂੰ ਲੱਗ ਰਿਹਾ ਹੈ ਨੁਕਸਾਨ ਤਾਂ ਹੈ ਜੀ ਐਸਟੀਮੇਟ ਤਾਂ ਬਾਅਦ ਵਿੱਚ ਲੱਗੇਗਾ ਜਿਵੇਂ ਹੁਣ ਪਰਾਲੀ ਹੈ ਬਾਹਰ ਬੋਰੀਆਂ ਨੇ ਖਾਲੀ ਬਾਰਦਾਨਾ ਹੋਰ ਰੋ ਮਟੀਰੀਅਲ ਸਾਡਾ ਕਾਫੀ ਹੁੰਦਾ ਗੱਤ ਮਿਲਣਾ ਤਾਂ ਮੇਰੀ ਵੀ ਆਪਣੀ ਗੱਤ ਮਿਲਣਾ ਮੇ ਸਾਹਿਬ ਕਹਿੰਦੇ ਆ ਕਿ 11 ਵਜੇ ਦੀ ਅੱਗ ਲੱਗੀ ਹੈ ਤੇ 3 ਵਜੇ ਫਾਇਰ ਬ੍ਰਿਗੇਡ ਆਈ ਕਿੰਨੀ ਨਾਕਾਮੀ ਤੁਸੀਂ ਦੱਸਦੇ ਐਵੇਂ ਆ ਜੀ ਦੇਖੋ ਹਰ ਜਗ੍ਹਾ ਅੱਜ ਸੀਜ਼ਨ ਦਾ ਸੀਜ਼ਨ ਦੇ ਵਿੱਚ ਸਮੇਂ ਹਰ ਜਗ੍ਹਾ ਅੱਗਾਂ ਲੱਗ ਰਹੀਆਂ ਨੇ ਕਈ ਵਾਰੀ ਹੋ ਸਕਦਾ ਫਾਇਰ ਬ੍ਰਿਗੇਡ ਹੋਰ ਕਿਤੇ ਗਈ ਹੋਵੇ ਬੀ ਦੇਖੋ ਜ ਜਦੋਂ ਹੁਣ ਆਈਆਂ ਨੇ ਮਸ਼ੀਨਾਂ ਦਾ ਲਗਾਤਾਰ ਚੱਲੀ ਰਹੀਆਂ ਨੇ ਮਸ਼ੀਨਾਂ ਤਿੰਨ ਚਾਰ ਮਸ਼ੀਨਾਂ ਨੇ ਬਾਰ ਬਾਰ ਪਾਣੀ ਭਰ ਕੇ ਲਿਆ ਕੇ ਅੱਗ ਬੁਝਾਈ ਰਹੀਆਂ ਨੇ ਕਿਉਂਕਿ ਅੱਗ ਇੰਨੀ ਜ਼ਿਆਦਾ ਤੇਜ਼ ਲੱਗੀ ਹੋਈ ਆ ਇਹਨੂੰ ਕਾਬੂ ਕਰਨਾ ਬਹੁਤ ਮੁਸ਼ਕਲ ਆ ਪਰ ਲੇਕਿਨ ਇਹਨਾਂ ਨੇ ਫੇਰ ਵੀ ਆਪਣੀ ਕੋਸ਼ਿਸ਼ ਜਾਰੀ ਰੱਖੀ ਹੋਈ ਆ ਕਿੰਨਾ ਤੁਹਾਨੂੰ ਲੱਗਦਾ ਕਿ ਸਰਕਾਰ ਦਾ ਕੋਈ ਨੁਮਾਇੰਦਾ ਹੋਰ ਤੱਕ ਨਹੀਂ ਪਹੁੰਚਿਆ ਕਿ ਉਹ ਐਲਪੋ ਕਿਥੋਂ ਸਰਕਾਰ ਦੇ ਨੁਮਾਇੰਦੇ ਮੈਂ ਮੈਂ ਵੀ ਸਰਕਾਰ ਦੇ ਵਿੱਚ ਹੀ ਹਾਂ ਮੈਂ ਵੀ ਹਾਜ਼ਰ ਖੜਾ ਪ੍ਰਸ਼ਾਸਨ ਸਾਰਾ ਦੇਖੋ ਇੱਥੇ ਖੜਾ ਇੰਚਾਰਜ ਸਾਹਿਬ ਖੜੇ ਨੇ ਮੌਕੇ ਤੇ ਖੜੀ ਨਹੀਂ ਸਾਰੇ ਦਾ ਕੋਈ ਮੁਆਵਜ਼ਾ ਤੁਹਾਨੂੰ ਲੱਗ ਲੇਕਿਨ ਚੋਣ ਜਾਤਾ ਲੱਗਦਾ ਰਿਹਾ ਉਸ ਤੋਂ ਬਾਅਦ ਮੈਂ ਗੱਲ ਕਰ ਰਿਹਾ ਸਰਕਾਰ ਦੇ ਦੇਖੋ ਅਵੇਂ ਸਰਕਾਰ ਸਮੇਂ-ਸਮੇਂ ਦੌਰਾਨ ਕਿਸਾਨਾਂ ਨੂੰ ਅਪੀਲ ਕਰਦੀ ਹੈ ਕਿ ਖੇਤਾਂ 'ਚ ਅੱਗ ਨਾ ਲਗਾਈ ਜਾਵੇ ਪਰ ਫਿਰ ਵੀ ਅਣਗਹਿਲੀ ਦਾ ਕਾਰਨ ਬਣਿਆ ਇਹ ਅੱਗ ਦਾ ਨਾ ਲੱਗਦਾ ਉਹ ਸਰਕਾਰ ਨਾਲ ਖੜੇਗੇ ਇਹਨਾਂ ਦੇ ਸਰਕਾਰ ਦੇਖੋ ਐਵੇਂ ਜੀ ਦੇਖੋ ਅਸੀਂ ਇੰਡਸਟਰੀ ਆ ਅਗਰ ਇਨਸ਼ੋਰਸ ਕਰਾਈਆ ਤਾਂ ਸਾਰੀ ਇਨਸ਼ੋਰਸ ਦਾ ਮੁਆਵਜ਼ਾ ਮਿਲੇਗਾ ਠੀਕ ਹੈ ਜੀ ਅੱਜ ਕੀ ਨਾਮ ਹੈ ਜੀ ਆਪਣਾ ਮੈਂ ਅਸੀ ਅੰਗਰੇਜ਼ ਸਿੰਘ ਜੀ ਇੰਚਾਰਜ ਆਮਨਗਰ ਭਾਈ ਕਿੰਨੇ ਵਜੇ ਤੁਹਾਨੂੰ ਕਾਲ ਆਈ ਹੋ ਰਹੀ ਆ ਕਿੱਕੜ ਦੀ ਮੈਨੂੰ 1 ਵਜੇ ਕੋਈ 25 ਮਿੰਟ ਤੇ ਕਾਲ ਆ ਗਈ ਸੀ ਮੈਂ ਜਦ ਹੀ ਅਸੀਂ ਆਪਣੀ ਪੁਲਿਸ ਪਾਰਟੀ ਲੈ ਕੇ ਇੱਥੇ ਪਹੁੰਚ ਗਏ ਸੀ ਤੇ ਅਸੀਂ ਫਾਇਰ ਬ੍ਰਿਗੇਡ ਨੂੰ ਫਿਰ ਕਾਲਾਂ ਸ਼ੁਰੂ ਕਰ ਕਰਤੀਆਂ ਨਾਲ ਹੀ ਐਵੇਂ ਨਾ ਫਾਇਰ ਬ੍ਰਿਗੇਡ ਕਾਫੀ ਜਗ੍ਹਾ ਤੇ ਅੱਜ ਅੱਗ ਲੱਗੀ ਸੀ ਕਾਫੀ ਜਗ੍ਹਾ ਤੇ ਫਿਰ ਥੋੜਾ ਜਿਹਾ ਟਾਈਮ ਤਾਂ ਲੱਗ ਜਾਂਦਾ ਜੀ ਤੇ ਫਾਇਰ ਬ੍ਰਿਗੇਡ ਮੇਰੇ ਕੋਲ ਚਾਰ ਆ ਗਈਆਂ ਸੀ ਪਾਣੀ ਦਾ ਪ੍ਰਬੰਧ ਨਹੀਂ ਸੀਗਾ ਅਸੀਂ ਪਾਣੀ ਦਾ ਪ੍ਰਬੰਧ ਫਿਰ ਨਾਲ ਹੀ ਟੈਂਕੀ ਸੀ ਉੱਥੋਂ ਮਤਲਬ ਬਿਜਲੀ ਪ੍ਰਸ਼ਾਸਨ ਨੇ ਬੜੀ ਹੈਲਪ ਕੀਤੀ ਅਸਦੀਓ ਸਾਹਿਬ ਨੇ ਉਹਨਾਂ ਨੂੰ ਮੈਂ ਕਾਲ ਕੀਤੀ ਉਹਨਾਂ ਨੇ ਨਾਲ ਦੀ ਨਾਲ ਲਾਈਟ ਛੱੜਤੀ ਪਾਣੀ ਵਾਲਿਆਂ ਨੇ ਵੀ ਵਿਚਾਰਿਆਂ ਨੇ ਬੜੀ ਹੈਲਪ ਕੀਤੀ ਮੇਰੇ ਮੁਲਾਜ਼ਮਾਂ ਨੇ ਬਹੁਤ ਸਾਥ ਦਿੱਤਾ ਬਾਉ ਜੀ ਨੇ ਵਿਚਾਰਾ ਫੈਕਟਰੀ ਵਾਲੇ ਨਾਲ ਸਾਡੇ ਲੱਗੇ ਰਹੇ ਨੇ ਅਸੀਂ ਜੈਸੀ ਵਹਿੰਤ ਕੀਤੀ ਤੇ ਅਸੀਂ ਤਕਰੀਬਨ ਅੱਗ ਤੇ ਅਸੀਂ ਕਾਬੂ ਪਾ ਲਿਆ ਜਦ ਕਿ ਮੇਰੇ ਹਿਸਾਬ ਨਾਲ ਬਾਉ ਜੀ ਦਾ ਵੀ 25% ਨੁਕਸਾਨ ਹੋ ਗਿਆ ਜੇ ਅਸੀਂ ਕਿਤੇ ਨਾਬ ਕਾਬੂ ਕਰਦੇ ਤਾਂ ਨੁਕਸਾਨ ਅੰਦਰ ਤੱਕ ਜਾਣਾ ਸੀ ਕੀ ਕਾਰਨ ਪਰਦਾਈ ਕਿ 11 ਵਜੇ ਦੇ ਕੋਲ ਲੱਗੀ ਤੇ 3 ਵਜੇ ਤੱਕ ਫਾਇਰ ਬਰਗੇਡ ਨਹੀਂ ਪਹੁੰਚ ਸਕੀ ਨਹੀਂ ਸਾਡੇ ਕੋਲ ਇੱਕ 25 ਕਿ ਤਕਾਲ ਆਈ ਸੀ ਅਸੀਂ ਤਾਂ ਉਹਦੀ ਆਗਿਆ ਉਹ ਐਵੇਂ ਨਾ ਜਿ ਜਦੋਂ ਹੁਣ ਫਾਇਰ ਬਰਗੇਡ ਨੂੰ ਆਪਾਂ ਕਾਲ ਕਰਦੇ ਆ ਫਿਰ ਬਰਗੇਡਾ ਅੱਗੇ ਕਿਤੇ ਗਈਆਂ ਸੀ ਜਿਹੜੀ ਪਹਿਲੀ ਫਾਇਰ ਬਰਗੇਡ ਬਰਗੇਡ ਆਈ ਸੀ ਉਹ ਵੀ ਕਹਿੰਦੇ ਅਸੀਂ ਇਧਰ ਸੰਰੂਰ ਵਾਲੀ ਸਾਈਡ ਕਿਤੇ ਗਏ ਹੋਏ ਸੀ ਉੱਥੋਂ ਮੂਵ ਹੋਇਆ ਦੇਖੋ ਆ ਟਾਈਮ ਤਾਂ ਥੋੜਾ ਲੱਗ ਜਾਂਦਾ ਪਰ ਜਦੋਂ ਆ ਗਏ ਤਾਂ ਉਸ ਤੋਂ ਬਾਅਦ ਬਹੁਤ ਫੈਰਬ੍ਰਿਗੇਡ ਨੇ ਵੀ ਮਿਹਨਤ ਕੀਤੀ ਪਿੰਡ ਵਾਲਿਆਂ ਨੂੰ ਤੁਸੀਂ ਕੋਈ ਅਪੀਲ ਕਰਦੇ ਹੋ ਕਿ ਜਿਵੇਂ ਦੀ ਅੱਗ ਲੇਵਲਾਈਜ਼ਰ ਨਾਲ ਆ ਦੇਖੋ ਇਹ ਤਾਂ ਹਮੇਸ਼ਾ ਹੀ ਪ੍ਰਸ਼ਾਸਨ ਹਮੇਸ਼ਾ ਹੀ ਕਹਿੰਦਾ ਰਹਿੰਦਾ ਵੀ ਚਲੋ ਅੱਗ ਨਾਲ ਲਾਓ ਅੱਗ ਨੇ ਪਿੱਛੋਂ ਲੱਗਦੀ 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 ਆ ਕੇ ਇਹਦੇ ਵਿੱਚ ਫੈਕਟਰੀ ਦੀ ਜਿਹੜੀ ਪ੍ਰਾਲੀ ਸੀ ਉਹਨੂੰ ਲਾ ਕੇ ਇਹ ਨੁਕਸਾਨ ਹੋਇਆ ਜੀ ਅਸੀਂ ਤਾਂ ਇਹ ਹਮੇਸ਼ਾ ਹੀ ਕਹਿੰਦੇ ਆ ਵੀ ਅੱਗ ਕੋਈ ਵੀ ਬੰਦਾ ਨਾ ਲਾਵੇ ਜੀ ਹਵਾ ਚੱਲਦੀ ਹੈ ਜਦੋਂ ਇਹਨੂੰ ਅੱਗ ਲਾਉਣ ਦਾ ਕੋਈ ਨਾ ਕੋਈ ਆਪਣਾ ਨੁਕਸਾਨ ਹੋਣ ਦਾ ਖਤਰਾ ਰਹਿੰਦਾ ਜੀ ਠੀਕ ਹੈ ਓ